ਤੁਹਾਨੂੰ ਸਾਰਿਆਂ ਨੂੰ ਪਤਾ, ਪੰਜਾਬ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਇੱਕ ਲਹਿਰ ਉੱਠੀ ਹੋਈ ਵੀ ਆ ਕਿ ਸਾਰੇ ਪੰਜਾਬੀ ਪ੍ਰਵਾਸੀਆਂ ਦੇ ਖਿਲਾਫ ਇੱਕ, ਹੈ ਨਾ, ਮੁਜ਼ਾਹਰੇ ਕਰ ਰਹੇ ਆ, ਰੋਸ ਮੁਜ਼ਾਹਰੇ ਕਰ ਰਹੇ ਆ। ਉਹਦੇ ਵਿੱਚ ਮੰਗ ਕੀ ਰਹੇ ਆ ਪੰਜਾਬੀ? ਕਿ ਸਾਨੂੰ ਪ੍ਰੋਪਰ ਇਹਨਾਂ ਦੀ ਸ਼ਨਾਖਤ ਹੋਣੀ ਚਾਹੀਦੀ, ਇਹਨਾਂ ਦੇ ਆਧਾਰ ਕਾਰਡ ਇੱਥੇ ਨਹੀਂ ਬਣਨੇ ਚਾਹੀਦੇ, ਵੋਟਰ ਕਾਰਡ ਨਹੀਂ ਬਣਨੇ ਚਾਹੀਦੇ ਇੱਥੇ, ਇਹ ਜ਼ਮੀਨ ਨਾ ਖਰੀਦ ਸਕਣ। ਇਹੀ ਮਸਲਾ ਚੱਲ ਰਿਹਾ ਤੇ ਸਾਰੇ ਪੰਜਾਬੀ ਇਕੱਠੇ ਆ। ਪਰ ਕੁਛ ਕੁ ਕਿਸਾਨ ਯੂਨੀਅਨਾਂ ਵਾਲੇ ਜਿਹੜੇ ਕਿ ਪੰਜਾਬ ਦੇ ਉਲਟ ਪ੍ਰਵਾਸੀਆਂ ਦਾ ਸਾਥ ਦੇ ਰਹੇ ਆ ਤੇ ਪੰਜਾਬੀਆਂ ਦੇ ਉਲਟ ਬਿਆਨ ਦੇ ਰਹੇ ਆ, ਜਿਨ੍ਹਾਂ ਨੂੰ ਆਪਾਂ ਕੀ ਕਾਮਰੇਡ ਕਹਿ ਸਕਦੇ ਆ, ਅਖੌਤੀ ਕਾਮਰੇਡ, ਜਿਹੜੇ ਕਿ ਆਪਣੇ ਆਪ ਨੂੰ ਕਾਮਰੇਡ ਕਹਿੰਦੇ ਆ। ਤੇ ਜਦੋਂ ਉਹਨਾਂ ਨੂੰ ਪਤਾ ਹੈ ਕਿ ਸਾਰਾ ਪੰਜਾਬ ਇਕੱਠਾ ਹੋ ਰਿਹਾ, ਸਾਰਾ ਪੰਜਾਬ ਸਰਕਾਰ ਦੇ ਖਿਲਾਫ ਬੋਲੀ ਜਾਂਦਾ ਤੇ ਸਰਕਾਰ ਨੂੰ ਗੱਲ ਵੀ ਪੰਜਾਬੀਆਂ ਦੀ ਮੰਨਣੀ ਪਊਗੀ, ਤਾਂ ਉਹਨਾਂ ਨੇ ਸੋਚਿਆ ਕਿ ਆਪਾਂ ਨੂੰ ਵੀ ਕਿਉਂ ਨਹੀਂ ਇਸ ਮਸਲੇ ਦੇ ਵਿੱਚ ਐਂਟਰੀ ਕਰਨੀ ਚਾਹੀਦੀ ਹੈ। ਤਾਂ ਇਹਨਾਂ ਕਾਮਰੇਡਾਂ ਨੇ ਵੀ ਐਂਟਰੀ ਮਾਰੀ ਆ ਬਿਨ ਬੁਲਾਇਆਂ। ਜਦੋਂ ਤੁਸੀਂ, ਹੈ ਨਾ, ਹੈ ਹੀ ਕਾਮਰੇਡ ਹੋ ਤੇ ਤੁਹਾਨੂੰ ਸਿੱਖੀ ਦੇ ਉੱਤੇ ਗੱਲਬਾਤ ਕਰਨ ਦੀ ਕੀ ਲੋੜ ਪਈ ਆ? ਤੁਸੀਂ ਜਦੋਂ ਫਤਿਹ ਨਹੀਂ ਬੁਲਾਉਣੀ, ਤੁਸੀਂ ਸਿੱਖੀ ਨੂੰ ਮੰਨਦੇ ਨਹੀਂ, ਤੁਸੀਂ ਕਹਿੰਦੇ ਹੋ ਵੀ ਅਸੀਂ ਕਾਮਰੇਡ ਆ, ਤੇ ਤੁਸੀਂ ਸਿੱਖੀ ਉੱਤੇ ਟਿੱਪਣੀਆਂ ਕਿਉਂ ਕਰ ਰਹੇ ਆ? ਤੇ ਤੁਸੀਂ ਜਿਹੜੇ ਪੰਜਾਬੀ ਇਹਨਾਂ ਪ੍ਰਵਾਸੀਆਂ ਦੇ ਖਿਲਾਫ ਆ, ਉਹਨਾਂ ਨੂੰ ਤੁਸੀਂ RSS ਦੇ ਬੰਦੇ ਦੱਸ ਰਹੇ ਆ, ਕਿਉਂ ਬਈ? ਤੁਹਾਨੂੰ ਅਸੀਂ, ਹੈਂ, ਸਾਰੇ ਪੰਜਾਬੀ ਜਿਹੜੇ ਆਪਣਾ ਢਿੱਡ ਬੰਨ੍ਹ ਕੇ ਤੁਹਾਨੂੰ ਫੰਡ ਦਿੰਦੇ ਆ, ਤੁਹਾਨੂੰ ਪਰਚੀਆਂ ਕਟਾਉਂਦੇ ਆ, ਜਿੱਥੇ ਤੁਸੀਂ ਸੱਦਦੇ ਆ ਉੱਥੇ ਪੰਜਾਬੀ ਪਹੁੰਚਦੇ ਆ ਝੰਡੇ ਡੰਡੇ ਲੈ ਕੇ, ਤੁਹਾਡੇ ਪਿੱਛੇ ਆਪਣੇ ਤੇ ਪਰਚੇ ਪਵਾਉਂਦੇ ਆ, ਤੁਹਾਡੇ ਪਿੱਛੇ ਆਪਣੇ ਪੁੱਤ ਸ਼ਹੀਦ ਕਰਾਉਂਦੇ ਆ ਅੰਦੋਲਨਾਂ ਦੇ ਵਿੱਚ। ਤੁਸੀਂ ਅੱਜ ਉਹਨਾਂ ਨੂੰ RSS ਦੇ ਬੰਦੇ ਕਹਿ ਰਹੇ ਹੋ, ਕਿਉਂ ਬਈ? ਸਿਰਫ ਇੱਕ ਫੋਕੀ ਵਾਹ ਵਾਸਤੇ? ਜਦੋਂ ਤੁਸੀਂ ਹੈਗੇ ਹੀ ਕਾਮਰੇਡ ਹੋ ਤੇ ਤੁਸੀਂ ਸਿੱਖੀ ਉੱਤੇ ਕਿਉਂ ਟਿੱਪਣੀਆਂ ਕਰ ਰਹੇ ਹੋ? ਉਗਰਾਹਾਂ ਸਾਹਿਬ ਕਹਿੰਦੇ ਆ ਕਿ ਜਿਹੜੇ ਪੰਜ ਪਿਆਰੇ ਸੀ, ਉਹਨਾਂ ਵਿੱਚੋਂ ਚਾਰ ਪ੍ਰਵਾਸੀ ਸੀ। ਉਗਰਾਹਾਂ ਸਾਹਿਬ, ਜਦੋਂ ਤੁਸੀਂ ਹੈਗੇ ਹੀ ਕਾਮਰੇਡ ਹੋ, ਤੁਸੀਂ ਸਿੱਖੀ ਨੂੰ ਮੰਨਦੇ ਹੀ ਨਹੀਂਗੇ, ਤੇ ਤੁਸੀਂ ਕਿਉਂ ਫਿਰ ਸਿੱਖੀ ਤੇ ਟਿੱਪਣੀਆਂ ਕਰ ਰਹੇ ਹੋ? ਉਹ ਵੀ ਐਡੀਆਂ ਗੰਦੀਆਂ ਟਿੱਪਣੀਆਂ। ਤੁਸੀਂ ਬੀੜੀ ਪੀਣਿਆਂ ਨੂੰ ਤੁਸੀਂ ਚਾਰ ਜਿਹੜੇ ਆਪਣੇ, ਮੰਨ ਲਾ ਆਪਣੇ ਪੰਜ ਪਿਆਰੇ ਸੀ, ਉਹਨਾਂ ਵਿੱਚੋਂ ਜਿਹੜੇ ਚਾਰ ਸੀ, ਉਹਨਾਂ ਨਾਲ ਤੁਸੀਂ ਮਿਲਾ ਰਹੇ ਹੋ, ਉਹ ਵੀ ਬੀੜੀ ਪੀਣਿਆਂ ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਜਿਹੜੇ ਪੰਜ ਪਿਆਰੇ ਸੀ, ਉਹ ਜ਼ੁਲਮ ਦੇ ਖਿਲਾਫ ਲੜੇ ਸੀ, ਨਾ ਕਿ ਉਹਨਾਂ ਨੇ ਜ਼ੁਲਮ ਕੀਤਾ ਸੀ। ਤੁਹਾਨੂੰ ਇਹ ਯਾਦ ਕਰਵਾ ਦਈਏ। ਤੇ ਤੁਸੀਂ ਇਹ ਤਾਂ ਤੁਸੀਂ ਕਹਿਣਾ ਹੀ ਨਹੀਂ ਗਾ ਹੈਗਾ ਵੀ ਇਹਨਾਂ ਦੀ ਸ਼ਨਾਖਤ ਕੀਤੀ ਜਾਵੇ ਪ੍ਰਵਾਸੀਆਂ ਦੀ। ਇਹ ਵੀ ਲੋਕਾਂ ਦੇ ਕਹਿਣ ਤੇ ਤੁਸੀਂ ਕਿਹਾ ਵੀ ਹਾਂ, ਇਹਨਾਂ ਦੀ ਸ਼ਨਾਖਤ ਹੋਣੀ ਚਾਹੀਦੀ ਹੈ, ਤੇ ਤੁਸੀਂ ਤਾਂ ਲੋਕਾਂ ਦੇ ਖਿਲਾਫ ਬੋਲੀ ਜਾਂਦੇ ਆ, ਲੋਕਾਂ ਦੇ, ਹੈਂ, ਤੁਸੀਂ RSS ਦੇ ਲੋਕ, RSS ਦੇ ਬੰਦੇ ਦੱਸੀ ਜਾਂਦੇ ਆ ਪੰਜਾਬੀਆਂ ਨੂੰ, ਜਿਹੜੇ ਤੁਹਾਡੇ ਮਗਰ ਹਰ ਥਾਂ ਤੇ ਇਕੱਠ ਕਰਦੇ ਹੋ, ਸਾਰੇ ਹਰੇਕ ਥਾਂ ਤੇ ਤੁਹਾਨੂੰ ਫੰਡ ਦਿੰਦੇ ਆ। ਤੇ ਕੀ ਚੱਕਰ ਹੈ, ਕਿਵੇਂ ਜਦੋਂ ਤੁਸੀਂ ਆਪਣੇ ਆਪ ਨੂੰ ਮੰਨਦੇ ਕਾਮਰੇਡ ਹੋ, ਤੁਸੀਂ ਫਤਿਹ ਨਹੀਂ ਬੁਲਾਉਂਦੇ, ਤੁਹਾਨੂੰ ਤਾਂ ਸਿੱਖੀ ਵਾਲੇ ਮਾਮਲੇ ਦੇ ਵਿੱਚ ਇੰਟਰਫੇਅਰ ਹੀ ਨਹੀਂ ਕਰਨਾ ਚਾਹੀਦਾ। ਤੁਹਾਨੂੰ ਸਿੱਖੀ ਵਾਲੇ ਮਸਲੇ ਦੇ ਉੱਤੇ ਬਿਆਨ ਦੇਣ ਦੀ ਲੋੜ ਕੀ ਹੈ?
ਇੱਕ ਬਾਉਂਡਰੀ ਬਣਾਈ ਹੋਈ ਹੈ, ਤੁਸੀਂ ਉਹ ਤੋਂ ਬਾਹਰ ਹੋ, ਤੁਸੀਂ ਸਿੱਖੀ ਵਾਲੇ ਮਸਲੇ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ। ਜੇ ਤੁਸੀਂ ਆਪਣੇ ਆਪ ਨੂੰ ਨਾਸਤਿਕ ਦੱਸਦੇ ਹੋ, ਕਾਮਰੇਡ ਦੱਸਦੇ ਹੋ, ਤੇ ਫਿਰ ਤੁਸੀਂ ਸਿੱਖੀ ਉੱਤੇ ਟਿੱਪਣੀਆਂ ਕਿਉਂ ਕਰ ਰਹੇ ਹੋ? ਇਹ ਤੁਸੀਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਭੜਕਾ ਰਹੇ ਆ। ਤੁਸੀਂ ਇਹਨਾਂ ਦੇ ਬੀੜੀ ਪੀਣੇ ਦੇ ਨਾਲ ਪੰਜ ਪਿਆਰਿਆਂ ਦੀ ਤੁਲਨਾ ਕਰੀ ਜਾਂਦੇ ਆ। ਕੀ ਕਿਵੇਂ ਕੀ ਹੋ ਗਿਆ ਕਿ ਬੁਢਾਪੇ ਕਾਰਨ ਬੁਢਾਪਾ ਆ ਗਿਆ ਤੇ ਤੁਹਾਡਾ ਦਿਮਾਗੀ ਸੰਤੁਲਨ ਖਰਾਬ ਹੋ ਚੁੱਕਿਆ? ਪਲੀਜ਼ ਇੱਦਾਂ ਦੀਆਂ ਟਿੱਪਣੀਆਂ ਦੇਣ ਤੋਂ ਪਹਿਲਾਂ 100 ਵਾਰ ਸੋਚਿਆ ਕਰੋ। ਤੁਸੀਂ ਪਹਿਲਾਂ ਵੀ ਬਹੁਤ ਇੱਦਾਂ ਦੇ ਬਿਆਨ ਦਿੱਤੇ ਆ ਜਿਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ। ਪਲੀਜ਼ ਕੁਛ ਨਾ ਕੁਛ ਸ਼ਰਮ ਕਰੋ, ਸ਼ਰਮ ਨੂੰ ਹੱਥ ਮਾਰੋ। ਤੁਸੀਂ ਕਰ ਕੀ ਰਹੇ ਹੋ? ਆਪਣੀ ਉਮਰ ਵੱਲ ਵੇਖੋ, ਆਪਦੀ ਉਮਰ ਦਾ ਲਿਹਾਜ਼ ਕਰੋ। ਜਦੋਂ ਤੁਸੀਂ ਫਤਿਹ ਨਹੀਂ ਬੁਲਾਉਂਦੇ, ਜਦੋਂ ਤੁਸੀਂ ਸਿੱਖੀ ਨੂੰ ਮੰਨਦੇ ਨਹੀਂ, ਤੁਸੀਂ ਆਪਣੇ ਆਪ ਨੂੰ ਕਾਮਰੇਡ ਤੇ ਨਾਸਤਿਕ ਮੰਨਦੇ ਹੋ, ਤਾਂ ਤੁਸੀਂ ਕਿਸੇ ਧਰਮ ਦੇ ਪ੍ਰਤੀ ਕਿਉਂ ਬੋਲ ਰਹੇ ਹੋ? ਪ੍ਰਵਾਸੀ ਜਿਹੜੇ ਕਿ ਸਾਡੇ ਨਿੱਕੇ ਨਿੱਕੇ ਬੱਚਿਆਂ ਤੱਕ ਕਰਮ ਕਰ ਰਹੇ ਆ, ਉਹਨਾਂ ਦੀਆਂ ਜਾਨਾਂ ਲੈ ਰਹੇ ਆ, ਕੀ ਮੰਗ ਕਰ ਰਹੇ ਆ ਪੰਜਾਬੀ? ਇਹੀ ਮੰਗ ਕਰ ਰਹੇ ਆ ਕਿ ਇਹਨਾਂ ਦੀ ਸ਼ਨਾਖਤ ਹੋਵੇ, ਇਹਨਾਂ ਦਾ ਆਧਾਰ ਕਾਰਡ ਨਾ ਬਣੇ ਇੱਥੇ, ਇਹਨਾਂ ਦਾ ਵੋਟਰ ਕਾਰਡ ਨਾ ਬਣੇ, ਇਹ ਇੱਥੇ ਜ਼ਮੀਨ ਨਾ ਖਰੀਦ ਸਕਣ। ਇੰਨੀ ਕੁ ਮੰਗ ਆ ਤੇ ਇਹਦੇ 'ਤੇ ਤਾਂ ਤੁਹਾਨੂੰ ਸਾਥ ਦੇਣਾ ਚਾਹੀਦਾ ਪੰਜਾਬੀਆਂ ਦਾ। ਤੁਸੀਂ ਉਲਟ ਹੋਏ ਖੜ੍ਹੇ ਹੋ। ਇੱਕ ਪਾਸੇ ਤਾਂ ਆਪਾਂ ਯੂਨੀਅਨਾਂ ਬਣਾ ਕੇ ਜ਼ਮੀਨਾਂ ਦੇ ਰਖਵਾਲੇ ਬਣਦੇ ਆ, ਦੂਜੇ ਪਾਸੇ ਆਪਾਂ ਇਹੀ ਆਪਾਂ ਜਿਹੜੇ ਲੋਕ ਕਹਿ ਰਹੇ ਆ ਵੀ ਇਹਨਾਂ ਨੂੰ ਇੱਥੇ ਜ਼ਮੀਨ ਨਾ ਖਰੀਦਣ ਦਿੱਤੀ ਜਾਵੇ, ਆਪਾਂ ਉਹਨਾਂ ਦਾ ਸਾਥ ਦੇ ਰਹੇ ਆ। ਪੰਜਾਬ ਦੇ ਵਿੱਚ ਇੱਕ ਲਹਿਰ ਬਣੀ ਹੋਈ ਆ ਜਿਹੜੇ ਪ੍ਰਵਾਸੀਆਂ ਦੇ ਖਿਲਾਫ। ਇਹਦੇ ਵਿੱਚ ਕੋਈ ਜਾਇਜ਼ ਨਜਾਇਜ਼ ਮੰਗ ਵੀ ਨਹੀਂ, ਸਾਰੀਆਂ ਜਾਇਜ਼ ਜਿਹੀਆਂ ਮੰਗਾਂ। ਜੇ ਤੁਸੀਂ ਆਪਣੇ ਵੀਡੀਓ ਵੇਖਣ ਵਾਲੇ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟਾਂ ਦੇ ਵਿੱਚ ਕਿ ਇਹ ਜਾਇਜ਼ ਬੋਲੇ ਆ ਜਿਹੜਾ ਬੋਲਿਆ ਉਗਰਾਹਾਂ ਸਾਹਿਬ। ਆਪਣਾ ਕਮੈਂਟ ਕਰਕੇ ਰਾਏ ਜ਼ਰੂਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਸਬਸਕ੍ਰਾਈਬ ਤੇ ਫੋਲੋ ਕਰ ਲਿਓ। ਧੰਨਵਾਦ ਜੀ।